ਤੋਰਾ ਤੇ ਓਡਾ ਹੀ ਇਹਨੇ ਬਣ ਜਾਣਾ ਹੈ ਤੇ ਚੰਗੀ ਨਸਲ ਦਾ ਬੱਕਰਾ ਹੈ, ਪੂਰਾ ਖੁੱਲੇ ਹੱਡਾਂ ਦਾ ਤੇ ਲੰਬੇ ਹੱਡਾਂ ਦਾ। ਤੇ ਬਾਕੀ ਆਪਾਂ ਵੀਡੀਓ ਰਾਹੀਂ ਇਹਦੇ ਤੁਹਾਨੂੰ ਦੰਦ ਵੀ ਦਿਖਾ ਸਕਦੇ ਆ। ਚਾਰੇ ਦੰਦ ਹੈ ਜੀ।
ਇੱਕ ਉਹਨਾਂ ਨੂੰ ਦਿਖਾਓ।
ਆ ਲਓ ਜੀ, ਚਾਰੇ ਦੰਦ ਹੈ, ਮੇਰੀ ਗੱਲ ਝੂਠ ਨਹੀਂ ਹੋਊਗੀ। ਇਹ ਜੋ ਬੱਕਰਾ ਹੈ, ਇਹ ਚੰਡੀਗੜ੍ਹੀਏ ਲਾਲੇ ਦੇ ਬੱਕਰੇ ਦਾ ਪੁੱਤ ਹੈ।
ਹਾਂਜੀ ਹਾਂਜੀ
ਚੰਡੀਗੜ੍ਹੀਏ ਲਾਲੇ ਨੇ ਲਿਆ ਤੇ ਬੁੱਧੂ ਮਰੇਲੇ ਵਾਲੇ ਤੋਂ ਬੱਕਰਾ। ਕਿਉਂ ਜੀ, ਐਂ ਗੱਲ ਹੈ?
ਹਾਂਜੀ
ਇੱਕਣੇ ਹੀ, ਹਾਂ।
ਇਹ ਚੰਗੀਆਂ ਨਸਲਾਂ ਨੂੰ ਮੈਂ ਤਾਂ ਹੀ ਕਹਿਣਾ ਹੁੰਨਾ ਵੀ ਚੰਗੀਆਂ ਨਸਲਾਂ ਦੇ ਬਰੀਡਾਂ ਦੇ ਮੁੱਲ ਕੋਈ ਨਹੀਂ, ਚੰਗੇ ਬੰਦਿਆਂ ਦੇ ਵੀ ਮੁੱਲ ਕੋਈ।
ਹਾਂਜੀ। ਪਹਿਲਾਂ ਬਾਈ ਬੁੱਧੂ ਨੂੰ ਆ ਤੇ ਉਸ ਤੋਂ ਬਾਅਦ ਦੇ ਵਿੱਚ ਬਾਈ, ਠੀਕ ਹੈ ਜੀ, ਦੋ ਬੰਦੇ ਨੂੰ ਪੈ ਲਿਆ।
ਵਾਹ ਜੀ
ਬਾਕੀ ਜਿਹੜੇ ਬੱਚੇ ਦੇ ਹੋਣਗੇ ਤਾਂ ਇੱਕ ਬੱਚਾ ਅਸੀਂ ਦਾਤਾ ਸਰਕਾਰ ਦੇ ਨਾਂ ਤੇ ਕੋਈ ਸਾਡਾ ਜਿਹੜਾ ਸਾਨੂੰ ਦਿਲ ਨੂੰ ਜੰਮ ਗਿਆ ਇਹ ਮਤਲਬ ਜਾਲੀ, ਉਹਦੇ ਵਾਸਤੇ ਫ੍ਰੀ, ਉਹਦੇ ਵਾਸਤੇ ਫ੍ਰੀ ਆ।
ਵਾਹ ਜੀ ਵਾਹ,
ਸਿਰਫ ਜਿਹੜਾ ਕੋਈ ਨਾਰਮਲ ਬੰਦਾ ਮਾਥੜਿਆ ਉਹਦੇ ਵਾਸਤੇ ਅਸੀਂ ਦੁਆ ਕਰਦੇ ਹਾਂ ਮਾਲਕਾ ਅੱਗੇ, ਉਸ ਬੰਦੇ ਨੂੰ ਬਿਲਕੁਲ ਫ੍ਰੀ ਬੱਚਾ ਅਸੀਂ ਦੇਵਾਂਗੇ ਚਾਹੇ।
ਧੰਨਵਾਦ ਜੀ, ਧੰਨਵਾਦ, ਸ਼ਾਬਾਸ਼। ਤੇ ਹੁਣ ਬਾਈ ਜੀ ਦੋ ਚਾਰ ਗੱਲਾਂ। ਰੰਗ ਹੈ, ਪਹਿਲੇ ਦਿਨੋਂ ਦਿਲਾਂ ਦੀ ਧੜਕਣ ਚੱਲੀ ਹੋਈ, ਪਾਲੀਆਂ ਦਾ ਅੱਤ ਰੰਗ, ਕਾਲਾ ਤੇ ਪੱਕਾ ਲੋਹਾ।
ਹਾਂਜੀ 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 ਹਾਂਜੀ
ਵੀ ਇਹ ਬਰੀਡਾਂ ਪਾਲੋ ਤੁਸੀਂ, ਪੁਰਾਣੇ ਵਿਰਸਿਆਂ ਤੇ ਆ ਜਾਓ ਜਿਵੇਂ ਪਹਿਲਾਂ ਆਪਣੇ ਬੁੜੇ ਰੱਖਦੇ ਹੁੰਦੇ ਸੀ।
ਹਾਂਜੀ। ਉਸ ਵਕਤ ਧੌਣ ਬਹੁਤ ਲੰਮੀ ਆ ਤੇ ਧੌਣ ਲਾਜ਼ਮੀ ਦਿਖਾਇਆ ਕਰੋ।
ਹਾਂਜੀ,
ਅਸੀਂ ਪਾਕਿਸਤਾਨ ਦੇ ਜਿੰਨੇ ਸੱਜਣ ਸਾਡੇ ਹੈਗੇ ਆ, ਰਾਸ਼ਦ ਜੱਟ ਸਾਹਿਬ ਜੀ, ਚਾਚਾ ਅਸ਼ਰਫ ਗੁੱਜਰ ਔਰ ਜਾਨੀ ਜਿਹਨਾਂ ਦਾ ਪਿੰਡ ਘੁੜਕਾ ਪਿੰਡ ਹੈ ਇੱਥੇ ਲਾਗੇ ਜੀ ਨੂਰ ਆਪਣੇ ਮੰਢਾਲੀ ਸ਼ਰੀਫ ਦੇ ਨਾਲ, ਤੇ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਜਿੰਨੇ ਵੀ ਪਾਕਿਸਤਾਨ ਸਾਡੇ ਸੱਜਣ ਮਿੱਤਰ ਸਾਡੀ ਵੀਡੀਓ ਦੇਖਦੇ ਆ ਰਾਜੂ ਬਾਈ ਦੀ, ਤੇ ਅਸੀਂ ਉਹਨਾਂ ਨੂੰ ਇਹ ਦਿਖਾਉਣਾ ਚਾਹੁੰਦੇ ਹਾਂ ਕਿ ਇੰਡੀਆ ਵਿੱਚ ਵੀ ਬੱਕਰੀ ਬਹੁਤ ਆ, ਤੁਹਾਡੇ ਪਾਕਿਸਤਾਨ ਵਿੱਚ ਬਹੁਤ ਆ। ਬਾਕੀ ਪਾਕਿਸਤਾਨ ਦਾ ਸ਼ੌਂਕ ਬਹੁਤ ਆ, ਸ਼ੌਂਕ ਇੰਡੀਆ ਵਿੱਚ ਵੀ ਆ। ਬਾਕੀ ਬਸ
ਇਹਨਾਂ ਦੀ ਬੱਖੀਆਂ ਤੇ ਡੱਬ ਹੈ ਆ, ਪੱਛੀਆਂ ਨੇ। ਇਹ ਜੋੜੀ ਤੇਰੀ ਬਹੁਤ ਵਧੀਆ, ਇੱਕ ਨਸਲ ਦੀ ਜੋੜੀ ਹੈ, ਜਿਨ੍ਹਾਂ ਨੂੰ ਸਾਡੇ ਭਰਾ ਪਾਕਿਸਤਾਨੀ ਜ਼ਿਆਦਾ ਇਹਨਾਂ ਨੂੰ ਪ੍ਰਮੋਟ ਕਰ।
ਜੋ ਉਹ ਮਾਝੇ ਦੇ ਮਤਲਬ ਮਜ਼੍ਹਬੀ ਪੂਰੇ ਹੋ ਗਿਆ ਤਾਂ ਕੀ ਕਰਨਾ, ਪਰ ਨਾਮ ਚੱਲਦਾ ਸੀ ਚਰਨੂ ਜੱਟ, ਚਰਨੂ ਚੰਮ, ਚਰਨੂ ਚੰਮ।
ਅੱਛਾ ਜੀ,
ਇਹ ਉਹ ਉਹਨਾਂ ਦੇ ਘਰ ਦੀਆਂ ਮਤਲਬ ਇਸ ਤਰ੍ਹਾਂ ਜਾੜਾ ਤੁਰਿਆ ਦਾ, ਉਹ ਇੱਕ ਬੱਖ ਤੇ ਡੱਬ ਇੱਥੇ ਜਾਂ ਪਿੱਠੇ ਪਿੱਛੇ ਪੱਟ ਤੇ ਲਸਣ, ਚਰਨੂ ਚੰਮ।
ਅੱਛਾ ਜੀ, ਅੱਛਾ ਜੀ।
ਬਾਕੀ ਇਹ ਵੀਡੀਓ ਜਿਹੜੀ ਸਾਰਿਆਂ ਨੂੰ ਪਤਾ ਲੱਗ ਜਾਣਾ ਚਰਨੂ ਚੰਮ ਕੌਣ ਸੀ, ਜਿਹਨੇ ਧੁੰਮਾਂ ਪਾਈਆਂ ਤੇ ਅੱਜ ਉਹਨਾਂ ਦਾ ਨਾਂ।
ਆਪਾਂ ਬਾਬੇ ਦੀ ਦਰਗਾਹ ਤੇ ਖੜੇ ਹਾਂ ਰੋਜੇ ਦੇ ਉੱਤੇ। ਹਰ ਸਾਲ ਜਿੱਥੇ ਮੰਢਾਲੀ ਸ਼ਰੀਫ ਮੇਲਾ ਭਰਦਾ ਤੇ ਬਹੁਤ ਵਧੀਆ ਮੇਲਾ ਹੈ, ਉੱਥੇ ਮੇਰੇ ਭਰਾ ਸਾਰੇ ਇਕੱਠੇ ਹੋਏ ਆ ਜਿਹੜੀ। ਤੇ ਸਾਡਾ ਵੀਰ ਨੂਰ ਮਹਿਲੀਆ ਮੰਗਾ ਵੀ ਕਾਦਰ ਤੋਂ ਆਏ ਨੇ, ਜਿਹੜੇ ਕਿ ਬਾਹਰਲੇ ਮੁਲਕ ਰਹਿੰਦੇ ਆ। ਤੇ ਸਾਡੇ ਦੋਸਤ ਮਿੱਤਰ ਬੁੱਧੂ ਜੀ ਮਰੇਲੇ ਤੋਂ ਤੇ ਚੰਡੀਗੜ੍ਹੀਆ ਜੀ ਲਾਲਾ ਸਾਡਾ ਭਰਾ ਛੋਟਾ ਵੀਰ, ਇਹ ਵੀ ਪਹੁੰਚੇ ਨੇ। ਤੇ ਮੈਂ ਇਹਦੇ ਪਿੰਡ ਦਾ ਨਾਂ ਨਹੀਂ ਜਾਣਦਾ, ਮੇਰਾ ਮੁੰਡਾ ਜ਼ਰੂਰ ਜਾਣਦਾ, ਕਿਉਂ ਮੈਂ ਜਾਣਨਾ ਘੱਟ ਆ।
ਠੀਕ ਹੈ ਜੀ।
ਤੇ ਚੰਡੀਗੜ੍ਹੀ ਸਾਰੇ ਕਹਿੰਦੇ ਆ।
ਚੰਡੀਗੜ੍ਹ ਹੀ ਕਹਿੰਦੇ ਜੀ।
ਤੇ ਅਸੀਂ ਇਹਨਾਂ ਨਾਲ ਦੋ ਚਾਰ ਗੱਲਾਂ ਅੱਜ ਸਾਂਝੀਆਂ ਬੱਕਰੀਆਂ ਬਾਰੇ ਕਰਨੀਆਂ ਨੇ, ਜੋ ਕਿ ਨਸਲਾਂ ਨੇ, ਵੀ ਕਿਵੇਂ ਨਸਲਾਂ ਨੇ, ਕਿਹੜੀ ਨਸਲ ਚੰਗੀ ਹੈ, ਕਿਹੜੀ ਮਾੜੀ ਹੈ। ਤੇ ਅੱਜ ਮੇਰੇ ਵੀਰ ਵਿੱਚ ਬਾਹਰਲੇ ਮੁਲਕਾਂ ਵਾਲੇ ਬੰਦੇ ਕੰਨਾਂ ਪਿੱਛੇ ਵੀ ਲੱਗ ਗਏ, ਤੇ ਕੰਨਾਂ ਨੇ ਕੋਈ ਦੁੱਧ ਵੀ ਨਹੀਂ ਦੇਣਾ। ਤੇ ਥੋੜਾ ਜਿਹਾ ਸਨੱਖ ਵੀ ਦੇਖੋ, ਬੱਕਰੀ ਦੀ ਅੱਖ ਲਾਲ ਵੀ ਚੱਲ ਜੂ, ਚਿੱਟੀ ਵੀ ਚੱਲ ਜੂ, ਅੱਖਾਂ ਗੈਲ ਵੀ ਨਾ ਲੱਗੋ। ਤੇ ਨਸਲ ਜ਼ਰੂਰ ਕਬੂਲ ਕਰੀਏ ਆਪਾਂ, ਨਸਲ ਮਾੜੀ ਨਹੀਂ ਹੋਣੀ ਚਾਹੀਦੀ। ਤੇ ਨਸਲ ਬਾਰੇ ਬਾਈ ਨੂੰ ਜੀ ਪੁੱਛਾਂ ਗੱਲਾਂ, ਬਾਕੀ ਤਾਂ ਤੁਸੀਂ ਸਾਰੇ ਸਿਆਣੇ ਹੋ, ਅੱਜ ਪਾਗਲ ਬੌਲਾ ਕੋਈ ਨਹੀਂ। ਸਲਾਮ ਅਲੈਕਮ ਜੀ ਬਾਈ ਮੰਗਾ ਜੀ।
ਸਲਾਮ ਅਲੈਕੁਮ ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਬਾਬਾ ਅਬਦੁੱਲੇ ਸ਼ਾਹ ਕਾਦਰੀ ਜਿਨ੍ਹਾਂ ਦਾ ਮੇਲਾ ਹਰ ਸਾਲ ਚੱਲਦਾ ਆ।
ਅੱਛਾ ਜੀ।
118 ਸਾਲ ਹੋ ਗਿਆ ਜੀ ਆ ਜਿਹੜਾ ਮੇਲਾ ਜਾ ਰਿਹਾ ਇਸ ਟਾਈਮ।
ਹਾਂ।
118 ਸਾਲ ਹੋ ਗਿਆ ਜੀ ਮੇਲੇ ਚੱਲਦੇ ਨੂੰ।
ਹਾਂਜੀ ਹਾਂਜੀ।
ਦਾਤਾ ਅਬਦੁੱਲੇ ਸ਼ਾਹ ਕਾਦਰੀ ਬਗਦਾਦ ਸ਼ਹਿਰ ਤੋਂ ਆਏ ਹੋਏ ਆ, ਇਰਾਕ ਦੇ ਵਿੱਚੋਂ।
ਅੱਛਾ ਜੀ। ਅੱਛਾ ਜੀ।
ਇਹ ਉਹਨਾਂ ਦੀ ਲੜੀ ਆ, ਗੌਸ ਪਾਕ 11ਵੀਂ ਸਰਕਾਰ ਦੀ ਲੜੀ ਦੇ ਵਿੱਚੋਂ ਇਹ ਸਰਕਾਰਾਂ ਦਾ ਦਰਬਾਰ ਆ।
ਹਾਂਜੀ।
ਜਿੰਨੇ ਵੀ ਇੱਥੇ ਸਰਕਾਰਾਂ ਨੇ ਇੱਥੇ ਗੱਦੀ ਨਸ਼ੀਬ ਹੋਏ ਆ, ਸਾਰਿਆਂ ਨੇ ਤਨੋਂ ਮਨੋਂ ਸੇਵਾ ਕਰਕੇ ਇਸ ਮੰਢਾਲੀ ਸ਼ਰੀਫ ਨੂੰ ਔਰ ਦੁਆਬੇ ਦੀ ਇਸ ਧਰਤੀ ਨੂੰ ਬਹੁਤ ਭਾਗ ਲੱਗੇ ਆ।
ਹਾਂਜੀ। ਹਾਂਜੀ।
ਤੇ ਦਾਤਾ ਸਰਕਾਰ ਸਭ ਦੀਆਂ ਆਸਾਂ ਮੁਰਾਦਾਂ ਤੇ ਪੂਰੀਆਂ ਕਰਦੇ ਆ।
ਹਾਂਜੀ।
ਹਰੇਕ ਤਰ੍ਹਾਂ ਦੀ ਮਨੋਕਾਮਨਾ ਤੇ ਦਾਤਾ ਸਰਕਾਰ ਪੂਰੀਆਂ ਕਰਦੇ ਆ।
ਹਾਂਜੀ।
ਬਾਕੀ Raju Goat Farm Dirba Punjab ਦੇ ਅਸੀਂ ਬਹੁਤ ਧੰਨਵਾਦੀ ਹਾਂ।
ਧੰਨਵਾਦ।
ਇਹ Raju Goat Farm Dirba Punjab ਦੇ ਇਹਨਾਂ ਦੇ ਚੈਨਲ ਦੇ ਥਰੂ ਜਿਹੜੇ ਆ ਆਪਣੇ ਸੱਜਣ ਮਿੱਤਰ ਸੰਗਤ ਸਾਰੀ ਖੜੀ ਆ, ਇਹ ਇਹਨਾਂ ਦੀ ਬਦੌਲਤ ਆ। ਇਸ ਵੀਡੀਓ ਦੇ ਵਿੱਚੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਔਰ ਚੰਗੀ ਨਸਲ ਬਾਰੇ ਮਿਲੂਗਾ। ਮਾੜੀ ਨਸਲ ਤੋਂ ਚੰਗੀ ਕਿੱਦਾਂ ਬਣਾਉਣੀ ਆ ਤੇ ਚੰਗੀ ਤੋਂ ਮਾੜੀ ਤਾਂ ਉਹ ਤਾਂ ਹਰੇਕ ਨੂੰ ਪਤਾ ਵੀ ਕਿੱਦਾਂ ਬਣ ਜਾਂਦੀ ਆ। ਉਹ ਤਾਂ ਮੇਨ ਬੱਕਰੇ ਤੋਂ, ਬੱਕਰਾ ਮਾੜਾ ਛੱਡਾਂਗੇ ਤਾਂ ਉਹ ਥੱਲੇ ਨੂੰ ਨਸਲ ਆ ਜਾਣੀ ਆ, ਤੇ ਨਸਲ ਬੱਕਰੇ ਤੋਂ ਬਣਦੀ ਹੈ ਮੇਨ।
ਠੀਕ ਹੈ, ਠੀਕ। ਹਾਂਜੀ।
ਬਾਕੀ ਇਹ ਜਿਹੜਾ ਬੱਕਰਾ ਪੱਕਾ ਲੋਹਾ ਆ, ਤੇ ਕੋਈ ਕਹਿਣ ਨੂੰ ਕਹਿੰਦਾ ਵੀ ਮੈਂ ਜੀ ਘਰ ਦੇ ਸਾਰਾ ਬੀਜ ਪਾਲਿਆ ਹੋਇਆ।
ਹਾਂਜੀ। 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 ਹਾਂਜੀ।
ਤੇ ਤੋਂ ਇਹਨੂੰ ਬਾਈ ਕੈਮਰਾ ਘੁਮਾ ਬਾਈ ਦਾ। ਇਹ ਹੈ ਬਾਈ ਬੁੱਧੂ ਮਰੇਲੇ ਵਾਲਾ, ਅਸੀਂ ਇਹਨਾਂ ਤੋਂ ਲੈ ਕੇ ਆਏ ਆ। ਮੈਂ ਉਸ ਟਾਈਮ ਸੀਗਾ ਕਤਰ ਦੇ ਵਿੱਚ, ਫੋਨ ਤੇ ਆਪਾਂ ਇਹਨਾਂ ਬਾਈ ਨਾਲ ਗੱਲ ਕੀਤੀ ਆ ਤੇ ਇਹਨਾਂ ਨੂੰ ਮੈਨੂੰ ਵੀਡੀਓ ਪਾਈ ਸੀ। ਆਪਾਂ ਇਹਨੂੰ ਦੱਸਿਆ ਵੀ ਆਹ ਆਪਾਂ ਨੂੰ ਬੱਚਾ ਚਾਹੀਦਾ, ਤੇ ਆਪਣਾ ਇਹਨਾਂ ਬਾਈ ਨੇ ਹੱਥ ਨਹੀਂ ਮੋੜਿਆ।
ਹਾਂਜੀ। ਹਾਂਜੀ। ਹਾਂਜੀ।
ਤੇ ਜਿੰਨੇ ਕੁ ਦਾ ਅਸੀਂ ਲਿਆ, ਤੇ ਸਿਰਫ ਮੈਨੂੰ ਮੈਂ ਇਹਦੇ ਵਿੱਚ ਚੁੰਗੜ ਬੱਚੇ ਦਾ ਸਾਤੋਂ ਮੁੱਲ ਲਿਆ ਇਹਨਾਂ ਨੇ।
ਹਾਂਜੀ।
ਲੈ ਕੇ ਅਸੀਂ ਮੰਨ ਲਾ ਕੋਈ ਖੀਰਾ ਲੈ ਕੇ ਆਏ ਆ, ਤੇ ਸਾਤੋਂ ਮੁੱਲ ਇਹਨਾਂ ਨੇ ਸਿਰਫ ਚੁੰਗੜ ਦਾ ਲਿਆ।
ਹਾਂਜੀ।
ਕਿਉਂ? ਇੱਕ ਸਿਰਫ ਯਾਰੀ ਦੋਸਤੀ ਨਿਭਾਉਣ ਵਾਲੇ ਕੋਈ ਕੋਈ ਬੰਦੇ ਹੁੰਦੇ ਆ। ਸਤਿ ਸ਼੍ਰੀ ਅਕਾਲ ਤੇ ਸਲਾਮ ਅਲੈਕੁਮ ਸਾਰਿਆਂ ਨੂੰ ਬੰਦਾ ਲਿਆ। ਤੇ ਬਾਕੀ ਸ਼ੌਂਕ ਮੇਨ ਹੈਗਾ ਬੱਕਰੇ ਤੋਂ, ਠੀਕ ਹੈ ਜੀ, ਬੱਕਰਾ ਚੰਗਾ ਹੋਊਗਾ।
ਹਾਂ, ਤੇ ਉੱਥੇ ਜੀ ਬਾਬਾ ਜੀ 2 ਮਿੰਟ।
ਇੱਧਰ ਹੋ ਜੀ ਮਾੜਾ ਜਿਹਾ।
ਤੇ ਇਹ ਜੀ ਜੋ ਕਿ ਤੁਸੀਂ ਇਹਦੀ ਗੱਲ ਕਰਦੇ ਹੋ, ਜੋ ਇਹਦਾ ਬਾਪ ਤੀ ਨਾ ਬੁੱਧੂ ਮਰੇਲੇ ਵਾਲੇ ਨਾਲ, ਜਿਹੜੇ ਅੱਜ ਕਿ ਬੁੱਧੂ ਮਰੇਲੇ ਦਾ ਸਾਡੇ ਸਾਰੇ ਪੰਜਾਬ ਦੇ ਵਿੱਚ ਨਾਂ ਚੱਲਦਾ ਹੈ।
ਹਾਂਜੀ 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 ਹਾਂਜੀ
ਬਹੁਤ ਮਹਾਰਾਜ ਦੁਆਵਾਂ ਰੱਖੇ ਇਹਨਾਂ ਦੇ ਸਿਰ ਤੇ ਹੱਥ ਰੱਖੇ ਪ੍ਰਮਾਤਮਾ।
ਹਾਂਜੀ
ਤੇ ਉਹਨਾਂ ਦੇ ਨਾਲ ਨੇ ਸਾਡੇ ਸਟਾਰ ਛੋਟੇ ਵੀਰ ਚੰਡੀਗੜ੍ਹੀਆ ਲਾਲਾ ਜੀ, ਬਹੁਤ ਭਾਗ ਲੱਗੇ ਨੇ, ਰੰਗ ਲੱਗੇ ਨੇ ਇਹਨਾਂ ਦੇ, ਮਾਲਕ ਅਸੀਂ ਰੱਖੇ ਲਾ ਕੇ।
ਹਾਂਜੀ ਹਾਂਜੀ
ਇਹ ਜੋ ਬੱਕਰਾ ਹੈ, ਇਹ ਚੰਡੀਗੜ੍ਹੀਏ ਲਾਲੇ ਦੇ ਬੱਕਰੇ ਦਾ ਪੁੱਤ ਹੈ।
ਹਾਂਜੀ ਹਾਂਜੀ
ਚੰਡੀਗੜ੍ਹੀਏ ਲਾਲੇ ਨੇ ਲਿਆ ਤੇ ਬੁੱਧੂ ਮਰੇਲੇ ਵਾਲੇ ਤੋਂ ਬੱਕਰਾ। ਕਿਉਂ ਜੀ, ਐਂ ਗੱਲ ਹੈ?
ਹਾਂਜੀ।
ਇੱਕਣੇ ਜੀ, ਹਾਂ।
ਇਹ ਜੀ ਅੱਜ ਤੋਂ 3 ਸਾਲ ਪਹਿਲਾਂ ਨਮਾਇਸ਼ ਲੱਗੀ ਤੀ ਲੌਂਗੋਵਾਲ ਦੀ ਧਰਤੀ ਦੇ ਉੱਤੇ।
ਹਾਂਜੀ।
ਉੱਥੇ ਲੌਂਗੋਵਾਲ ਸ਼ੋਅ ਮੈਚ ਹੋਏ ਤੇ ਜੀ ਬਹੁਤ ਤਕੜੇ ਬੱਕਰੇ ਬੱਕਰੀਆਂ ਦੇ।
ਹਾਂਜੀ।
ਤੇ ਬਾਈ ਬੁੱਧੂ ਮਰੇਲੇ ਵਾਲਾ ਬੱਕਰਾ ਇਦੂੰ ਉੱਚਾ ਤੀ, ਬਹੁਤ ਲੰਬਾ ਚੌੜਾ ਤੀ ਤੇ ਜੋ ਕਿ ਇਹਦਾ ਬਾਪ ਤੀ।
ਹਾਂਜੀ।
ਹਜੇ ਇਹਨੇ ਉਹਦੀ ਕਦਰ ਤੇ ਪਹੁੰਚਣਾ ਹੈ, ਹਜੇ ਇਹ ਚਾਰੇ ਦੰਦ ਹੈ।
ਹਾਂਜੀ।
ਪਹੁੰਚ ਜਾਣਾ, ਉੱਡਾ ਹੀ ਹੋ ਜਾਣਾ ਹੈ।
ਹਾਂਜੀ।
ਤੇ ਬਾਈ ਨੇ ਉਸ ਸਮੇਂ ਮੰਦੇ ਭਾਅ ਦੇ ਵਿੱਚ, ਅੱਜ ਮੈਂ ਭਾਅ ਦੱਸਣ ਲੱਗਿਆ, 2,40,000 ਰੁਪਏ ਦਾ ਚੰਡੀਗੜ੍ਹੀਏ ਲਾਲੇ ਨੇ ਬੱਕਰਾ ਬੁੱਧੂ ਮਰੇਲੇ ਵਾਲੇ ਤੋਂ ਖਰੀਦਿਆ ਤੀ ਜੀ।
ਹਾਂਜੀ। ਹਾਂਜੀ।
ਸਾਡੇ ਥਰੂ ਖਰੀਦਿਆ ਤੀ।
ਹਾਂਜੀ।
ਕਿਉਂਕਿ ਚੰਗੀਆਂ ਨਸਲਾਂ ਨੂੰ ਮੈਂ ਤਾਂ ਹੀ ਕਹਿਣਾ ਹੁੰਨਾ ਵੀ ਚੰਗੀਆਂ ਨਸਲਾਂ ਦੇ ਬਰੀਡਾਂ ਦੇ ਮੁੱਲ ਕੋਈ ਨਹੀਂ।
ਹਾਂਜੀ।
ਚੰਗੇ ਬੰਦਿਆਂ ਦੇ ਵੀ ਮੁੱਲ ਕੋਈ ਨਹੀਂ।
ਹਾਂਜੀ।
ਜਿਹੜੇ ਮੇਰੇ ਵਰਗੇ ਮਾੜੇ ਇਨਸਾਨ ਨੇ, ਉਹਨਾਂ ਦਾ ਕੋਈ ਮੁੱਲ ਹੀ ਨਹੀਂ। ਉਹ ਤਾਂ ਬੇਕਾਰ ਹੀ ਕਹਿਣਗੇ, ਰਾਜੂ ਤਾਂ ਬਹੁਤ ਮਾੜਾ ਜੀ। ਮੈਂ ਮੇਰੇ ਤੇ ਗੱਲ ਲੈ ਕੇ ਆਉਣਾ।
ਹਾਂਜੀ।
ਕਿਸੇ ਨੂੰ ਨਹੀਂ ਕਹਿੰਦਾ ਵੀ ਚੰਗੇ ਬੰਦਿਆਂ ਦੀ ਵੀ ਕਦਰ ਹੈ, ਚੰਗੇ ਪਸ਼ੂਆਂ ਦੀ ਕਦਰ ਹੈ, ਵੀ ਜੇ ਅੱਜ ਇਹਦਾ ਬਾਪ ਚੰਗਾ ਤੀ, ਤਾਂ ਪੁੱਤ ਵੀ ਚੰਗਾ ਹੈ।
ਹਾਂਜੀ। ਹਾਂਜੀ।
ਅਸੀਂ ਅੱਜ ਤੁਹਾਨੂੰ ਨਸਲਾਂ ਰਾਹੀਂ ਬਤਾਉਨੇ ਆ, ਗੱਲਾਂ ਸਮਝਾਉਨੇ ਆ ਵੀ ਪੱਕਾ ਲੋਹਾ ਬੱਕਰਾ ਛੱਡੋ, ਜੇ ਤਾਂ ਵਧੀਆ ਬਰੀਡ ਦਾ ਬੱਕਰਾ ਛੱਡੋ ਜਿਨ੍ਹਾਂ ਦੇ ਘਰੋਂ ਇਹ ਚੱਲਿਆ। ਚੰਡੀਗੜ੍ਹੀਏ ਲਾਲੇ ਦਾ ਨਾਂ ਪੈ ਰਿਹਾ, ਅੱਜ ਬੁੱਧੂ ਦਾ ਵੀ ਨਾਂ ਪੈ ਰਿਹਾ। ਇਹਨਾਂ ਦਾ ਦੋਵਾਂ ਦਾ ਨਾਂ ਫੁੱਲ ਚੱਲਦਾ ਜੀ, ਜਿਨ੍ਹਾਂ ਦੇ ਘਰ ਦੀ ਇਹ ਅਸਲ ਹੈ, ਜਿਨ੍ਹਾਂ ਦੇ ਘਰ ਦਾ ਖੂਨ ਹੈ ਚੱਲਿਆ ਹੋਇਆ ਵਧੀਆ ਚ। ਤੇ ਬਾਈ ਮੰਗੇ ਨੇ ਇਹ ਬੱਕਰਾ ਖਰੀਦਿਆ ਉਸ ਸਮੇਂ ਦੇ ਵਿੱਚ ਮੇਮਣੇ ਦੇ ਭਾਅ 'ਚ ਬੁੱਧੂ ਬਾਈ ਨੇ ਦੇਤਾ, ਇਹਨਾਂ ਦੀ ਬਾਈ ਦੀ ਕਦਰ ਕਰੀ ਹੈ। ਅੱਜ ਇਹ ਬਾਈ ਦਾ ਬੱਕਰਾ ਮੰਗੇ ਸ਼ੌਂਕ ਦਾ ਕੋਈ ਮੁੱਲ ਨਹੀਂ।
ਦੇਖੋ ਜੀ, ਆਪਾਂ ਤਾਂ ਸ਼ੌਂਕ ਵਾਸਤੇ ਰੱਖਿਆ ਇਹਦੇ।
ਤੇ ਮੈਂ ਤੋਰ ਫਿਰ ਕੇ ਇੱਥੇ ਹੀ ਖੜੇ ਰਹਿਣਾ ਸਾਰਿਆਂ ਨੇ, ਇੱਕ ਗੇੜਾ ਦਵਾਊਂਗਾ ਤੋਰਾ ਤੇ ਓਡਾ ਹੀ ਇਹਨੇ ਬਣ ਜਾਣਾ ਹੈ। ਤੇ ਚੰਗੀ ਨਸਲ ਦਾ ਬੱਕਰਾ ਹੈ, ਪੂਰਾ ਖੁੱਲੇ ਹੱਡਾਂ ਦਾ ਤੇ ਲੰਬੇ ਹੱਡਾਂ ਦਾ। ਤੇ ਬਾਕੀ ਆਪਾਂ ਵੀਡੀਓ ਰਾਹੀਂ ਇਹਦੇ ਤੁਹਾਨੂੰ ਦੰਦ ਵੀ ਦਿਖਾ ਸਕਦੇ ਹਾਂ। ਚਾਰੇ ਦੰਦ ਹੈ ਜੀ।
ਉਹਨਾਂ ਨੂੰ ਦਿਖਾਓ।
ਆ ਲਓ ਜੀ, ਚਾਰੇ ਦੰਦ ਹੈ, ਮੇਰੀ ਗੱਲ ਝੂਠ ਨਹੀਂ ਹੋਊਗੀ। ਤੇ ਹਜੇ ਇਹਨੇ ਅਗਲੇ ਸਾਲ ਮੇਰਾ ਖਿਆਲ ਇਹਨੂੰ ਤੰਦਰੁਸਤੀ ਬਖਸ਼ੇ ਮੇਰਾ ਮਾਲਕ, ਮੈਂ ਉੱਥੇ ਹੀ ਆਉਣਾ।
ਹਾਂਜੀ।
ਥਾਂ ਨਹੀਂ ਆਪਦਾ ਛੱਡਣਾ।
ਇੱਧਰ ਮੂੰਹ ਕਰ ਲਓ ਹੁਣ।
ਤੇ ਵੀ ਮੇਰਾ ਖਿਆਲ ਵੀ ਚੇਲਿਆਂ ਤੋਂ ਗੁਰੂ, ਗੁਰੂਆਂ ਤੋਂ ਚੇਲੇ ਮਾਰ ਕੇ ਹੋ ਜਾਂਦੇ ਨੇ, ਵੀ ਨਾ ਜਾਣੀਏ ਵੱਧ ਇਹ ਵੱਧ ਕਰ ਸਕਦਾ ਹੈ। ਤੇ ਬਹੁਤ ਚੰਗੀ ਨਸਲ ਦਾ। ਊਂ ਤਾਂ ਸਾਡੇ ਲਾਲਾ ਜੀ ਨੇ ਇਹੋ ਜਿਹੇ ਰੰਗ ਦਾ ਬਹੁਤ ਬੱਕਰਾ ਤਿਆਰ ਕੀਤਾ ਹੈ। ਅਸੀਂ ਉਹਦੀ ਦੇਣ ਨਹੀਂ ਦੇ ਸਕਦੇ। ਮੈਂ ਲਾਲਾ ਜੀ ਦੇ ਘਰੇ ਜਾਣਾ, ਇਹੋ ਜਿਹੇ ਮੇਰਾ ਮੁੰਡਾ ਜਾ ਕੇ ਆਇਆ। ਤੇ ਐਦੂੰ ਵੀ ਉਹਨੇ ਉੱਚਾ ਇੱਕ ਹੋਰ ਬੱਕਰਾ ਲਾਲਾ ਜੀ ਨੇ ਤਿਆਰ ਕਰਿਆ, ਜਿਨ੍ਹਾਂ ਦੇ ਕਿ ਮੈਨੂੰ ਬਾਹਰੋਂ ਸਟੇਟਾਂ 'ਚੋਂ ਬੜੇ ਫੋਨ ਆਏ ਵੀ ਬਾਈ ਮੇਰੇ ਕੰਨ ਨਾ ਖਾਓ, ਫੋਨ ਨਾ ਕਰੋ, ਲਾਲਾ ਜੀ ਨੇ ਬੱਕਰਾ 20 ਲੱਖ ਦਾ ਵੀ ਨਹੀਂ ਦੇਣਾ, ਸ਼ੌਂਕ ਦਾ ਕੋਈ ਮੁੱਲ ਨਹੀਂ।
ਨਹੀਂ ਜੀ, ਨਹੀਂ, ਨਹੀਂ, ਨਹੀਂ।
ਹਾਂਜੀ, ਵੀ ਉਹਦੇ ਕਿਹੜਾ ਕੋਈ ਘਾਟ ਹੈ। ਤੇ ਬਾਈ ਦੇ ਘਰੋਂ ਨਸਲ ਚੱਲੀ ਹੋਈ ਹੈ ਤੇ ਬਹੁਤ ਵਧੀਆ ਅਸਲੇ ਦਾ ਬੱਕਰਾ ਹੈ, ਜਿਹੜੇ ਬਾਈ ਨੂੰ ਆਪਾਂ ਨੇ ਨੂਰ ਮਹਿਲੀਏ ਮੰਗੇ ਨੂੰ ਦਵਾਇਆ। ਇਹਨੇ ਵੀ ਕਾਲਜੇ ਦੀ ਹਿੱਕ ਦੇ ਨਾਲ ਲਾ ਕੇ ਦਿਲ ਦਾ ਹਾਰ ਬੱਕਰਾ ਬਣਾਇਆ।
ਬਣਾਇਆ।
ਵੀ ਵੇਚਣਾ ਨਹੀਂ ਬਾਈ ਰਾਜੂ, ਮੈਂ ਇਹਦੀ ਨਸਲ ਤਿਆਰ ਕਰਨੀ ਹੈ।
ਦੇਖੋ ਜੀ, ਆਪਣਾ ਬਾਈ ਨੇ ਬੁੱਧੂ ਨੇ ਮੁੱਲ ਬੜਾ ਪਾਇਆ ਤੇ ਆਪਾਂ ਇਹਨੂੰ ਤਾਂ ਕਿਸੇ ਕੀਮਤ ਵਿੱਚ ਦਿੰਦੇ ਨਹੀਂ, ਠੀਕ ਹੈ ਜੀ। ਬਾਕੀ ਕੱਦ ਆ ਦਾ ਤੁਸੀਂ ਦੇਖ ਲਓ ਤੇ ਬਾਕੀ ਜੋ ਕੁਝ ਤੁਹਾਡੇ ਸਾਹਮਣੇ ਆ। ਚਾਰ ਦੰਦ ਪੱਕੇ ਹੋਇਆ ਆ।
ਹਾਂਜੀ, ਹਾਂਜੀ, ਹਾਂਜੀ।
ਇੱਕ ਮਿੰਟ ਛੱਡਿਓ ਮਾੜਾ ਜਿਹਾ। ਚਾਰ ਦੰਦ ਪੱਕੇ ਹੋਇਆ, 20 ਮਹੀਨੇ ਦੀ ਉਮਰ ਆ। ਕਿਉਂ ਬਾਈ, ਇਦਾਂ ਹੀ? 20 ਮਹੀਨੇ ਉਹਦੀ ਉਮਰ ਆ ਇਸ ਟਾਈਮ।
ਸਿਰਫ 20 ਮਹੀਨਿਆਂ ਦਾ ਇਹ। ਬਾਕੀ ਜੇ ਕੋਈ ਕਹਿੰਦਾ ਲਿਆਓ ਜੀ, ਕੋਈ 3 ਸਾਲਾਂ ਦਾ ਹੋ ਗਿਆ, 3.5 ਦਾ ਹੋ ਗਿਆ, ਉਹ ਬਾਕੀ ਦੰਦ ਦੱਸਦੇ ਆ, ਉਮਰ ਦੱਸਦੇ ਆ।
ਇੱਕ ਤੁਹਾਡੀ ਗੱਲ ਵਿਚਾਲੋਂ ਕੱਟਦੇ ਆ ਮੜੀ ਜੀ, ਤੇ ਇਹਦੇ ਜੇ ਬੱਚੇ ਹੋ ਗਏ ਦੇ ਸਕਦੇ ਹੋ ਕਿਸੇ ਨੂੰ?
ਬਾਕੀ ਹਾਂਜੀ ਲੱਦੇ ਮਾਸੀ ਕੀ ਕਰਨਾ ਦੱਸੋ, 1 ਲੱਖ ਨੂੰ 2 ਲੱਖ ਨੂੰ, ਜਿਹੜਾ ਮਰਜੀ ਬੱਚੇ ਹੋਣ ਤੇ ਤੰਦ ਮਾਲਕ ਮੂਹਰੇ ਤਾਂ ਅਸੀਂ ਦੁਆ ਕਰਦੇ ਹਾਂ ਬੱਚੇ ਦੇ ਹੋਣ, ਅਸੀਂ ਜਿਹੜਾ ਮਰਜੀ ਕੋਈ ਬੰਦਾ ਲੈਣ ਆਵੇ।
ਵੀ ਨਸਲ ਗਾਹਾਂ ਵੱਜੇ ਹਾਂ। ਇਹ ਲਾਲਾ ਜੀ ਦੇ ਘਰੋਂ ਚੱਲਿਆ ਬੁੱਧੂ ਤੇ ਇਹਦਾ ਖੂਨ
ਤੇ ਦੋ ਬੰਦੇ
ਉਦੋਂ ਚੱਲਿਆ ਤਾ।
ਫੇਰ ਤੇਲਾ ਲਿਆ,
ਨਹੀਂ ਉਹਦੇ
ਦੋ ਬੰਦਿਆਂ ਨੂੰ ਪਹਿ ਲਿਆ,
ਇਹਦਾ ਬਾਪ ਤਾਂ ਤੈਂ ਲਿਆ, ਪਹਿਲ ਬੁੱਧੂ ਦੀ ਹੈ।
ਦੋ ਬੰਦਿਆਂ ਨੂੰ, ਦੋ ਬੰਦਿਆਂ ਨੂੰ ਇਹਦੇ ਬੱਚੇ ਦੀ ਪਹਿਲ ਆ, ਦੋ ਬੰਦਿਆਂ ਨੂੰ।
ਹਾਂ
ਸਭ ਤੋਂ ਪਹਿਲਾਂ ਇੱਕ ਬਾਈ ਚੰਡੀਗੜ੍ਹੀਏ ਨੂੰ, ਇੱਕ ਬਾਈ ਬੁੱਧੂ ਨੂੰ।
ਹਾਂ, ਸ਼ਾਬਾਸ਼, ਵਾਹ ਬਾਈ ਵਾਹ, ਧੰਨਵਾਦ ਜੀ,
ਸਭ ਤੋਂ ਪਹਿਲਾਂ ਬਾਈ ਬੁੱਧੂ ਨੂੰ ਆ ਤੇ ਉਸ ਤੋਂ ਬਾਅਦ ਦੇ ਵਿੱਚ ਬਾਈ, ਠੀਕ ਹੈ ਜੀ, ਦੋ ਬੰਦਿਆਂ ਨੂੰ ਪਹਿਲ ਆ।
ਵਾਹ ਜੀ
ਬਾਕੀ ਜਿਹੜੇ ਬੱਚੇ ਦੇ ਹੋਣਗੇ ਤਾਂ ਇੱਕ ਬੱਚਾ ਅਸੀਂ ਦਾਤਾ ਸਰਕਾਰ ਦੇ ਨਾਂ ਤੇ ਕੋਈ ਸਾਡਾ ਜਿਹੜਾ ਸਾਨੂੰ ਦਿਲ ਨੂੰ ਜੰਮ ਗਿਆ ਇਹ ਮਾਲਾ ਜਾਲੀ, ਉਹਦੇ ਵਾਸਤੇ ਫਰੀ, ਉਹਦੇ ਵਾਸਤੇ ਫਰੀ ਆ।
ਵਾਹ ਜੀ ਵਾਹ,
ਸਿਰਫ ਜਿਹੜਾ ਕੋਈ ਨਾਰਮਲ ਬੰਦਾ ਮਾਥੜਿਆ ਉਹਦੇ ਵਾਸਤੇ ਅਸੀਂ ਦੁਆ ਕਰਦੇ ਹਾਂ ਮਾਲਕਾ ਅੱਗੇ, ਉਸ ਬੰਦੇ ਨੂੰ ਬਿਲਕੁਲ ਫਰੀ ਬੱਚਾ ਅਸੀਂ ਦੇਵਾਂਗੇ, ਚਾਹੇ ਕੋਈ ਕਾਲਾ ਹੋਵੇ ਤੇ ਚਾਹੇ ਲਾਲ ਹੋਵੇ।
ਧੰਨਵਾਦ ਜੀ, ਧੰਨਵਾਦ, ਸ਼ਾਬਾਸ਼। ਤੇ ਹੁਣ ਬਾਈ ਜੀ ਦੋ ਚਾਰ ਗੱਲਾਂ ਆਪਾਂ ਤੁਹਾਡੀਆਂ ਬੱਕਰੀਆਂ ਬਾਰੇ ਕਰਨੀਆਂ ਨੇ। ਬੱਕਰਾ ਇੱਕ ਪਾਸੇ ਲਾ ਦਿਓ, ਉਦੋਂ ਬਾਅਦ ਆਪਾਂ ਇਹਦੇ ਨਾਲ ਫੋਟੋ ਕਰਾਉਣੀ ਹੈ ਸਾਰਿਆਂ ਨੇ।
ਠੀਕ ਹੈ ਜੀ।
ਹਾਂਜੀ, ਇਹਨੂੰ ਲਾ ਮੁੰਡੇ ਬੱਕਰੀਆਂ ਲੈ ਕੇ ਕੋਈ 25 26 ਪੱਠਾਂ ਨੇ ਇਹਦੇ ਭੈਣ ਭਰਾ, ਇਹਦਾ ਪਰਿਵਾਰ।
ਪਰਿਵਾਰ ਹੈਗਾ ਜੀ।
ਹਾਂਜੀ ਹਾਂ, ਲਾਲਾ ਜੀ ਦੇ ਘਰੇ ਹੈ ਪਰਿਵਾਰ। ਤੇ ਆਜੋ ਜੀ, ਹੁਣ ਇਹ ਬੱਕਰੀ ਤੁਹਾਡੀ ਕਿੰਨੇ ਕੁ ਪੁਰਾਣੇ ਦੀ ਰੱਖੀ ਹੋਈ ਹੈ? ਮੈਂ ਪਹਿਲਾਂ ਵੀ ਦੇਖੀ ਹੈ ਯਾਰ ਤੇਰੇ ਪਿਛਲੇ ਵਾਰ।
ਆ ਪਿਛਲੇ ਵੀ। ਹਾਂਜੀ ਹਾਂਜੀ।
ਇਹ ਅਸਲਾ ਤੇ ਗਮਾਇਆ ਹੀ ਨਹੀਂ।
ਅਸਲਾ ਤੁਹਾਨੂੰ ਪਤਾ ਵੀ ਅਸੀਂ ਸ਼ੌਕੀਨ ਹੈਗੇ ਪੱਕੀਆਂ ਲੋਹੀਆਂ ਤੇ ਕਾਲੀਆਂ ਦੇ ਬਸ।
ਹਾਂਜੀ ਹਾਂਜੀ
ਤੇ ਬਾਕੀ ਚਲੋ ਰੰਗ ਸਾਰੇ ਵਿੱਚ ਹੈਗੇ ਆ, ਮੈਂ ਹੁਣ ਕਹੀ ਜਾਵਾਂ ਹਾਂਜੀ ਉਹ ਵੀ ਉਹ ਤਾਂ ਵੈਸੇ ਹੀ ਆ, ਰੰਗ ਤਾਂ ਚਲੋ ਉਸ ਮਾਲਕ ਦੇ ਆ।
ਹਾਂ,
ਬਾਕੀ ਜਿਹੜੀ ਮੇਨ ਬੱਕਰੀ ਆ ਉਹ ਤਾਂ ਹੈਗੀ ਲਾਲ ਤੇ ਕਾਲੀ। ਤੇ ਬਾਕੀ ਸ਼ੌਕੀਨ ਸਾਰੀਆਂ ਹੁੰਦੇ, ਆਪੋ ਆਪਣਾ ਸ਼ੌਂਕ ਹੁੰਦਾ।
ਅਸਲ
ਦੁੱਧ ਤਾਂ ਲਾਲ ਨੇ ਵੀ ਦੇਣਾ ਤਾਂ ਕਾਲੀ ਨੇ ਵੀ ਦੇਣਾ ਤਾਂ ਡੱਬੀਆਂ ਨੇ ਵੀ ਦੇਣਾ। ਤੇ ਬਾਕੀ ਜਿਹੜੀ ਤੈਨੂੰ ਪਤਾ ਵੀ ਮਨ ਨੂੰ ਚੁੱਭਦੀ ਹੈ, ਜਿੱਦਾਂ ਹੁਣ ਬਾਈ ਬੁੱਧੂ ਹੋ ਗਿਆ, ਇਹ ਬਾਈ ਹੋ ਗਏ ਚੰਡੀਗੜ੍ਹੀਏ, ਤੇ ਇਹ ਵੀ ਲਾਲ ਕਾਲੀ ਜ਼ਿਆਦਾ ਸ਼ੌਕੀਨ ਆ।
ਹਾਂਜੀ ਹਾਂਜੀ,
ਠੀਕ ਹੈ ਜੀ। ਲਾਲ ਕਾਲੀ ਇਦਾਂ ਵੀ ਰਾਹੇ ਜਾਂਦੀ ਵੀ ਸੋਹਣੀ ਲੱਗਦੀ ਆ, ਤੇ ਜਿਹੜੇ ਜ਼ਿਆਦਾ ਡੱਬੀਆਂ ਹੋਵੇ, ਜ਼ਿਆਦਾ ਡੱਬੀਆਂ ਵੀ ਨਾ ਹੋਣ ਤੇ ਜ਼ਿਆਦਾ ਮੰਨ ਲਾ ਵੀ ਫਿੱਕੀਆਂ ਵੀ ਨਾ ਹੋਣ।
2 ਮਿੰਟ ਬਾਈ। ਚਲੋ ਜੀ, ਊਂ ਤਾਂ ਮਾਲਕ ਦੇ ਰੰਗ ਸਾਰੇ ਦਿੱਤੇ ਹੋਏ ਨੇ, ਆਪਣੇ ਮਾੜੇ ਚੰਗੇ ਬੰਦਿਆਂ 'ਚ ਵੀ ਰੰਗ ਨੇ।
ਡੱਬੀ ਲੈ।
ਸਲਾਮ ਅਲੈਕਮ ਜੀ। ਤੇ ਠੀਕ ਹੈ ਜੀ, ਕਾਲਾ ਜੀ, ਜੀ ਆਇਆਂ ਨੂੰ। ਤੇ ਬਾਕੀ ਜਿਹੜਾ ਅਸਲੀ ਰੰਗ ਹੈ, ਪਹਿਲੇ ਦਿਨੋਂ ਦਿਲਾਂ ਦੀ ਧੜਕਣ ਚੱਲੀ ਹੋਈ, ਪਾਲੀਆਂ ਦਾ ਅੱਤ ਰੰਗ, ਕਾਲਾ ਤੇ ਪੱਕਾ ਲੋਹਾ, ਵੀ ਇਹ ਬਰੀਡਾਂ ਪਾਲੋ ਤੁਸੀਂ, ਪੁਰਾਣੇ ਵਿਰਸਿਆਂ ਤੇ ਆ ਜਾਓ ਜਿਵੇਂ ਪਹਿਲਾਂ ਆਪਣੇ ਬੁੜੇ ਰੱਖਦੇ ਹੁੰਦੇ ਸੀ।
ਹਾਂਜੀ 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 ਹਾਂਜੀ
ਤੇ ਨਵਾਂ ਨਵਾਂ ਬੀਜ ਨਾ ਖੰਡਿਆਈਏ, ਆਪਾਂ ਪੁਰਾਣੇ ਬੀਜ ਨੂੰ ਤਿਆਰ ਰੱਖੀਏ।
ਹਾਂਜੀ
ਬਾਹਰਲੇ ਵੀ ਲੋਕ ਸਾਡੀ ਪੱਕੀ ਲੋਹੀ ਤੇ ਆਸ਼ਿਕ ਹੁੰਦੇ ਨੇ।
ਹਾਂਜੀ
ਜੇ ਪੱਕੀ ਕਾਲੀ ਚੌਕਣੀ ਹੋਵੇ ਜਮਾ, ਕੰਨ ਬੰਨੇ ਦੀ ਸੁਨੱਖੀ ਹੋਵੇ, ਆਪਾਂ ਜਿੰਨਾ ਮਰਜ਼ੀ ਇਹਨਾਂ ਤੋਂ ਅਸਲੇ ਤੋਂ ਅਸਲਾ ਵਧਾ ਕੇ ਜਿੰਨੇ ਮਰਜ਼ੀ ਪ੍ਰੋਫਿਟ ਤਿਆਰ ਕਰ ਸਕਦੇ ਹਾਂ ਹਿੰਮਤ ਦੇ ਨਾਲ।
ਹਾਂਜੀ ਹਾਂਜੀ ਹਾਂਜੀ
ਵੀ ਮਾੜੀਆਂ ਨਸਲਾਂ ਨਾ ਪਾਲੋ। ਬੱਕਰੀ ਚਾਰਨੀ ਆਪਾਂ ਨੇ ਮਾੜੀ ਵੀ ਹੈ, ਚਾਰਨੀ ਚੰਗੀ ਵੀ ਹੈ, ਵੀ ਆਪਾਂ ਚੰਗੀ ਹੀ ਤਿਆਰ ਕਰੀਏ।
ਹਾਂਜੀ ਹਾਂਜੀ
ਮੀਂਗਣ ਮਾੜੀ ਦੀ ਵੀ ਚੱਕਣੀ ਤੇ ਤਕੜੀ ਦੀ ਵੀ ਚੱਕਣੀ, ਵੀ ਇਹ ਤੋਂ ਵਧੀਆ ਨਸਲਾਂ।
ਹਾਂਜੀ।
ਇੱਕ ਬੱਕਰੀ ਫੜੋ ਇੱਕ ਮਿੰਟ ਦੁਬਾਰਾ ਫਿਰ।
ਹਾਂ ਹਾਂਜੀ, ਲਓ ਜੀ ਲਓ।
ਬਾਕੀ ਅਸੀਂ ਪਾਕਿਸਤਾਨ ਵਾਲੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਮੰਨ ਲਓ ਸਾਨੂੰ ਬੇਨਤੀ, ਉਹ ਸਾਨੂੰ ਫੋਨ ਕਰਦੇ ਆ ਤੇ ਉਹ ਕਹਿੰਦੇ ਆ ਸਾਨੂੰ ਬੱਕਰੀ ਦਾ ਇੱਕ ਨਸਲ ਦੱਸਿਆ ਕੋਈ ਲਾਜ਼ਮੀ। ਦੂਸਰੀ ਗੱਲ ਹੈ ਵੀ ਉਹ ਸਾਨੂੰ ਕਹਿੰਦੇ ਧੌਣ ਲਾਜ਼ਮੀ ਦਿਖਾਇਆ ਕਰੋ। ਇੱਕ ਮਿੰਟ ਛੱਡ ਮਾੜੀ ਜੀ।
ਹਾਂਜੀ
ਆਹ ਜਿਹੜਾ ਧੌਣ ਬੱਕਰੀ ਦੀ ਜੀ, ਧੌਣਾਂ ਤੇ ਜ਼ਿਆਦਾ ਉਹ ਆਸ਼ਕ ਆ। ਉਹ ਕਹਿੰਦੇ ਵੀ ਧੌਣ ਲਾਜ਼ਮੀ ਤੁਹਾਡੀ ਜਿਹੜੀ ਇੰਡੀਆ ਦੀ ਬੱਕਰੀ ਆ, ਉਸ ਬੱਕਰੀ ਧੌਣ ਬਹੁਤ ਲੰਮੀ ਆ ਤੇ ਧੌਣ ਲਾਜ਼ਮੀ ਦਿਖਾਇਆ ਕਰੋ।
ਹਾਂਜੀ।
ਅਸੀਂ ਪਾਕਿਸਤਾਨ ਦੇ ਜਿੰਨੇ ਸੱਜਣ ਸਾਡੇ ਹੈਗੇ ਆ, ਰਾਸ਼ਿਦ ਜੱਟ ਸਾਹਿਬ ਜੀ, ਚਾਚਾ ਅਸ਼ਰਫ ਗੁੱਜਰ ਔਰ ਜਾਨੀ, ਜਿਨ੍ਹਾਂ ਦਾ ਪਿੰਡ ਘੁੜਕਾ ਪਿੰਡ ਹੈ ਇੱਥੇ ਲਾਗੇ ਜੀ ਨੂਰ ਆਪਣੇ ਮੰਢਾਲੀ ਸ਼ਰੀਫ ਦੇ ਨਾਲ, ਤੇ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਜਿੰਨੇ ਵੀ ਪਾਕਿਸਤਾਨ ਸਾਡੇ ਸੱਜਣ ਮਿੱਤਰ ਸਾਡੀ ਵੀਡੀਓ ਦੇਖਦੇ ਆ ਰਾਜੂ ਬਾਈ ਦੀ, ਤੇ ਅਸੀਂ ਉਹਨਾਂ ਨੂੰ ਇਹ ਦਿਖਾਉਣਾ ਚਾਹੁੰਦੇ ਹਾਂ ਕਿ ਇੰਡੀਆ ਵਿੱਚ ਵੀ ਬੱਕਰੀ ਬਹੁਤ ਆ, ਤੁਹਾਡੇ ਪਾਕਿਸਤਾਨ ਵਿੱਚ ਬਹੁਤ ਆ। ਬਾਕੀ ਪਾਕਿਸਤਾਨ ਦਾ ਸ਼ੌਂਕ ਬਹੁਤ ਆ, ਸ਼ੌਂਕ ਇੰਡੀਆ ਵਿੱਚ ਵੀ ਆ। ਬਾਕੀ ਦੇਖੋ ਦੇਖੀਏ ਫੋਨ ਨੇ ਬਹੁਤ ਉੱਪਰ ਲੈ ਗਿਆ ਇਸ ਟਾਈਮ। ਫੋਨ ਦੇ ਜ਼ਰੀਏ ਲੋਕਾਂ ਜਿਹਨਾਂ ਨੂੰ ਨਹੀਂ ਪਤਾ ਬੱਕਰੀ ਬਾਰੇ, ਉਹਨਾਂ ਨੂੰ ਵੀ ਬੱਕਰੀ ਬਾਰੇ ਪਤਾ ਲੱਗ ਗਿਆ। ਬਾਕੀ ਜਿਹਨੇ ਵੀ ਬੱਕਰੀ ਰੱਖਣੀ ਆ, ਮੇਨ ਲਾਜ਼ਮੀ ਪਹਿਲਾਂ ਬੱਕਰਾ ਲਾਜ਼ਮੀ ਰੱਖੋ ਚੰਗਾ। ਬੱਕਰੇ ਤੋਂ ਬੱਕਰੀਆਂ ਬਣਨਗੀਆਂ, ਬੱਕਰੀਆਂ ਤੋਂ ਜਿੱਥੋਂ ਮਰਜ਼ੀ ਫੜ ਫੜ ਲਿਆਓ, ਬੱਕਰੀਆਂ ਤੋਂ ਬੱਕਰੀਆਂ ਨਹੀਂ ਬਣਨੀਆਂ। ਚੰਗੀ ਨਸਲ ਦੇ ਪਿੱਛੇ ਜਾਓ, ਜਿਹਦਾ ਨਾਮ ਚੱਲਦਾ ਚੰਗਾ ਘਰਾਣੇ ਦਾ, ਜਿਹਦੇ ਕੋਲ ਪਸ਼ੂ ਆ, ਉਹਦੇ ਕੋਲ ਲਾਜ਼ਮੀ ਉਹਦੇ ਕੋਲ ਬੱਕਰਾ ਲੈ ਕੇ, ਬੇਸ਼ੱਕ ਤੁਹਾਨੂੰ ਮਹਿੰਗਾ 10 ਰੁਪਏ ਮਿਲ ਜਾਵੇ, ਲਿਆਓ, ਛੱਡੋ ਨਸਲ ਦਾ। ਬਾਈ ਬੁੱਧੂ ਉਹਨਾਂ ਦਾ ਨਾਮ ਚੱਲਦਾ, ਚੰਡੀਗੜ੍ਹ ਬਾਈ ਦਾ ਨਾਮ ਚੱਲਦਾ ਇਹਨਾਂ ਦਾ। ਇਹਨਾਂ ਕੋਲੋਂ ਤੁਸੀਂ ਲੈ ਕੇ ਆਓ ਇੱਕ ਵਾਰੀ। ਜੇ ਕਿਸੇ ਨੇ ਨਹੀਂ ਵੀ ਲੈਣਾ, ਵੈਸੇ ਵੀ ਗੇੜਾ ਉੱਥੇ ਮਾਰ ਕੇ ਆਓ।
ਨਹੀਂ ਜੀ, ਦਵਾਵਾਂਗੇ ਅਸੀਂ, ਮਿੰਨਤੇ ਤਰਲਾ ਨਾਲ ਜਿਵੇਂ ਮਰਜ਼ੀ ਕਰੀਏ ਦਵਾਵਾਂਗੇ ਮਾਲ।
ਤੁਹਾਡਾ ਵੈਸੇ ਵੀ ਉੱਥੇ ਜਾ ਕੇ ਸ਼ੌਂਕ ਤੁਹਾਨੂੰ ਪੂਰਾ ਹੀ, ਤੁਹਾਨੂੰ ਐਟੋਮੈਟਿਕ ਤੁਹਾਨੂੰ ਲੈਣ ਨੂੰ ਸਾਡਾ ਇਰਾਦਾ ਕਰੋਗੇ ਵੀ ਅਸੀਂ ਲੈ ਕੇ ਹੀ ਜਾਣਾ ਆ। ਤੇ ਬਾਕੀ ਹੁਣ ਜੀ ਆਹ ਹੈਗੀਆਂ ਪੱਕੀਆਂ ਡੱਬੀਆਂ,
ਹਾਂਜੀ ਲਿਆਓ, ਇੱਧਰ ਕਰ ਬੇਟੇ, ਇਹਨੂੰ ਉੱਧਰ ਕਰ ਦੇ ਬੇਟੇ। ਇਹ ਅਸਲ ਵਿੱਚ ਤਾਂ ਬਾਈ ਮੰਗਾ ਜੀ, ਸਾਡੇ ਬਾਈ ਪਾਕਿਸਤਾਨੀ ਇਹਨਾਂ ਨੂੰ ਬਾਹਲਾ ਪਸੰਦ ਕਰਦੇ ਆ, ਜਿਨ੍ਹਾਂ ਦੇ ਬੱਖੀਆਂ ਤੇ ਡੱਬ ਹੈ ਆ ਪੱਛੀਆਂ ਨੇ।
ਇਹ ਇਹਨਾਂ ਦੀ ਜ਼ਿਆਦਾ ਆਸ਼ਕ ਆ ਉਹ। ਮੈਂ ਕਿਹਾ
ਇਹ ਜੋੜੀ ਤੇਰੀ ਬਹੁਤ ਵਧੀਆ, ਇੱਕ ਨਸਲ ਦੀ ਜੋੜੀ ਹੈ, ਜਿਨ੍ਹਾਂ ਨੂੰ ਸਾਡੇ ਭਰਾ ਪਾਕਿਸਤਾਨੀ ਜ਼ਿਆਦਾ ਇਹਨਾਂ ਨੂੰ ਪ੍ਰਮੋਟ ਕਰਦੇ ਆ।
ਕੱਲੀ ਕੱਲੀ ਕਰਦੇ, ਕੱਲੀ ਕੱਲੀ ਮਾੜੇ ਮੂੰਹ ਨੂੰ ਕਰ ਮਾੜੀ ਨਹੀਂ ਐਸ।
ਹਾਂ, ਤੇ ਪਹਿਲਾਂ ਸਾਡੇ ਇਹ ਉਰੇ ਬੁੜੇ ਜਿਹੜੇ ਚਾਰਿਆ ਕਰਦੇ ਨਾ, ਇਹਨਾਂ ਨੂੰ ਅਸਲੀ ਡੱਬੀਆਂ ਅੰਬਰਸਰੀਆਂ ਬੱਕਰੀਆਂ ਕਿਹਾ ਕਰਦੇ, ਅੰਬਰਸਰ ਦੀਆਂ ਡੱਬੀਆਂ ਬੱਕਰੀਆਂ
ਹਾਂਜੀ, ਪਹਿਲੀਆਂ ਡੱਬੀਆਂ ਬੱਕਰੀਆਂ ਅੰਮ੍ਰਿਤਸਰ ਦੀਆਂ ਇਹ ਆ, ਆਹ ਨਸਲ ਪੱਕੀ ਪੱਕੀ ਪੱਕੀਆਂ ਡੱਬੀਆਂ, ਹਾਂ ਵੱਖ ਤੇ ਡੱਬ।
ਇਹ ਹੈ ਜੀ। ਹਾਂ, ਜਿਨ੍ਹਾਂ ਦੇ ਬੱਖੀਆਂ ਦੇ ਪੱਛ ਨੇ। ਹਾਂ,
ਤੇ ਚਲੋ ਅੱਜ ਉਹ ਮਾਝੇ ਦੇ ਮਤਲਬ ਮੱਝ ਵੀ ਪੂਰੇ ਹੋ ਗਿਆ ਤਾਂ ਕੀ ਕਰਨਾ, ਪਰ ਨਾਮ ਚੱਲਦਾ ਸੀ ਚਰਨੂ ਜੱਟ, ਚਰਨੂ ਚੰਮ, ਚਰਨੂ ਚੰਮ।
ਅੱਛਾ ਜੀ,
ਇਹ ਉਹ ਉਹਨਾਂ ਦੇ ਘਰ ਦੀਆਂ ਮਤਲਬ ਇਸ ਤਰ੍ਹਾਂ ਜਾੜਾ ਤੁਰਿਆ ਦਾ।
ਅੱਛਾ ਜੀ,
ਉਹ ਇੱਕ ਵੱਖ ਤੇ ਡੱਬ ਇੱਥੇ ਜਾਂ ਪਿੱਠੇ ਪਿੱਛੇ ਪੱਟ ਤੇ ਲਸਣ, ਚਰਨੂ ਚੰਮ।
ਅੱਛਾ ਜੀ।
ਬਾਕੀ ਇਹ ਵੀਡੀਓ ਜਿਹੜੇ ਸਾਰਿਆਂ ਨੂੰ ਪਤਾ ਲੱਗ ਜਾਣਾ ਚਰਨੂ ਚੰਮ ਕੌਣ ਸੀ, ਜਿਹਨਾਂ ਨੇ ਧੁੰਮਾਂ ਪਾਈਆਂ ਤੇ ਅੱਜ ਉਹਨਾਂ ਦਾ ਨਾਮ ਚੱਲਦਾ। ਫਿਰ ਵੀ ਜਿੱਥੇ ਮੈਂ ਲੋਕਾਂ ਨੇ ਸਾਂਭ ਕੇ ਮਾੜੀਆਂ ਮੋਟੀਆਂ ਰੱਖੀਆਂ 2 4 5 7, ਪਰ ਜਿੱਥੇ ਵੀ ਹੈਗੀਆਂ ਤੇ ਜਾਣੀ ਕਿ ਚੰਗੀ ਨਸਲ ਉਹਨਾਂ ਰੱਖੀ ਆ। ਤੇ ਅੱਜ ਫੇਰ ਜਾਣੀ ਕਿ ਅੱਜ ਦੁਨੀਆ ਤੋਂ ਮੰਨ ਲਾ ਤੁਰ ਗਏ ਉਹ, ਤੇ ਨਾਮ ਚੱਲਦਾ ਚਰਨੂ ਚੰਮ ਦਾ। ਬਾਕੀ ਇਹ ਪੱਕੀਆਂ ਡੱਬੀਆਂ ਜਿੱਦਾਂ ਅੰਮ੍ਰਿਤਸਰ ਦੀ ਪਹਿਲੀ ਨਸਲ ਇਹ ਆ, ਉਸ ਤੋਂ ਬਾਅਦ ਕਾਲੀਆਂ ਲੋਹੀਆਂ ਚੱਲ ਪਈਆਂ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਜਦੋਂ ਜਦੋਂ ਲੋਕੀ ਬੱਕਰੇ ਛੱਡਣ ਲੱਗ ਪਏ ਉਦਾਂ
ਹੋਰ ਲਿਆ ਵੀਰੇ, ਉਹ ਲੋਹੀ ਪੱਠ ਫੜ ਕੇ, ਉਹ ਲੋਹੀ ਤਾਂ ਖੜੀ ਹੈ ਆ ਸਿੰਗੀ ਵਾਲੀ, ਤੇ ਇੱਕ ਉਹ ਪੱਠ ਲਿਆਈ ਲੋਹੀ ਫੜ ਕੇ।
ਉਹ ਮੇਮਣੀ ਜੀ ਆ ਤੇਰੇ ਮੂਹਰੇ ਵਾਲੀ।
ਹਾਂ, ਉਹ ਮੇਮਣੀ ਤੇਰੇ ਮੂਹਰੇ।
ਤੇ ਲੇਖਾ ਕੋਈ ਨਹੀਂ, ਜਿਵੇਂ ਆਪਣੀਆਂ ਉਹ ਗੋਰੀਆਂ ਜੀਆਂ ਗਾਈਆਂ ਵਾਲੇ ਨਹੀਂ ਫਿਰਦੇ ਹੁੰਦੇ, ਸਾਹੀਵਾਲ ਕਹਿੰਦੇ ਆ।
ਹਾਂਜੀ ਹਾਂਜੀ ਹਾਂਜੀ, ਸਾਹੀਵਾਲ ਦੀਆਂ।
ਇਹ ਸਾਹੀਵਾਲ ਦੇ ਰੰਗ ਚੋਂ ਰੰਗ ਹੈ ਜੀ।
ਹਾਂਜੀ,
ਵਧੀਆ ਪੱਠ ਹੈ ਤੇਰੀ ਚੰਗੀ। ਖੰਗ ਲੈ ਭਾਈ, ਖੰਗ ਲੈ, ਖੰਗ ਲੈ, ਖੰਗ ਲੈ ਪਹਿਲਾਂ ਗਲਾ ਕੋਟ ਤੋਂ ਨਾ ਗਾਨੀ ਫੜ ਲਈ, ਕਹੀਂ ਗਾਨੀ ਫੜਤੀ।
ਮਤਲਬ ਇੱਕ ਮਿੰਟ ਛੱਡ ਦੇ। ਨਹੀਂ ਨਹੀਂ, ਹਾਂ ਹਾਂ,
ਧੌਣ ਇਹਦੀ ਵੀ ਦੇਖ ਲਓ ਬਾਈ ਕਿੰਨੀ ਲੰਬੀ ਹੈ ਪੱਠ ਦੀ, ਤੇ ਲੰਬੇਟੂ ਵੀ ਬਹੁਤ ਜ਼ਿਆਦੇ ਹੈ। ਹਜੇ ਮੇਰਾ ਖਿਆਲ ਹੈ ਜੀ 6 ਮਹੀਨਿਆਂ ਦੀ ਹੋਣੀ।
ਨਾ ਨਾ, 4.5 ਦੀਆਂ ਹੋਣੀਆਂ, 4.5 ਚਾਰ ਦੀਆਂ, 4.5 ਚਾਰ ਦੀਆਂ।
ਹਾਂ, ਆਹ 4.5 ਦੀ। ਠੀਕ ਹੈ ਜੀ, ਬਹੁਤ ਸੋਹਣੀ ਛੇਲੀ ਹੈ ਮਹਾਰਾਜ।
ਹਾਂਜੀ, ਬਾਕੀ ਦੂਸਰਾ ਬੱਕਰਾ ਹਾਂ ਇਹਦਾ।
ਇਹਦਾ ਰਿਜ਼ਲਟ ਹੈ। ਇਹਦਾ ਤੇਲੇ ਪੁਰਾਣਾ ਬੱਕਰਾ ਪਹਿਲਾਂ ਦਾ ਪਰ ਵੀ ਤੀ ਇਹ।
ਆ ਪਹਿਲਾਂ, ਹਾਂ, ਆਹ ਪੱਠਾਂ ਬਾਹਰ ਕਰ ਛੱਡੀਆਂ ਆ ਇੱਧਰ।
ਹਾਂ, ਇੰਦਗੜ੍ਹ ਦੇਖਿਆ ਸੀ ਆਪਾਂ, ਉਹੀ ਹੈ।
ਹਾਂਜੀ ਹਾਂਜੀ, ਉਹੀ ਹੈ, ਆ ਉਹੀ ਹੈ।
ਕੱਦ ਕਰ ਗਿਆ ਐਤਕੀ ਤਾਂ।
ਹਾਂਜੀ, ਆ ਬਾਹਰ ਕੱਢ ਦਿਓ ਵਾਲੀਆਂ,
ਆਹ ਦੇਖੋ ਬਈ ਬਾਈ ਦਾ ਪੂਰਾ ਬੱਕਰਾ ਪੂਰਾ ਵਧੀਆ, ਤੇ ਇਹਦੀ ਉਹ ਛੇਲੀ ਮੁੜ ਗਈ ਤੇ ਉਹ ਦੋਏ ਕਾਲੀਆਂ ਫੜ ਦਿਓ ਜੀ। ਆਹ ਬੱਕਰਾ ਪਰੇ ਕਰ ਦੇ,
ਉਹ ਤਿੰਨੇ ਛੇਲੀਆਂ ਤੇ ਕਰ ਦਿਓ ਤਿੰਨੇ।
ਆ ਪਰੇ ਕਰ ਦੇ ਮਾੜੇ।
ਤੇ ਉਹ ਦਿਖਾ ਲਓ ਨਾ ਵੀ ਆਹ ਇਹਦੇ ਬੱਚੇ ਆ ਨਾ।
ਅੱਛਾ, ਆਹ ਦੇਖੋ ਜੀ ਇਹਦੇ ਬੱਚੇ ਆ ਬਾਈ ਦੇ ਬੱਕਰੇ ਦੇ, ਤੇ ਆ ਭੂਰੀ ਤੇ ਦੋਏ ਕਾਲੀਆਂ। ਭੂਰੇ ਤੋਂ ਕਾਲਾ ਵੀ ਸੂਪਿਆ, ਕਿਉਂ ਬੱਕਰੀਆਂ ਤੇ ਜਿਹੋ ਜਿਹਾ ਬੱਕਰਾ ਪੈ ਗਿਆ ਆਪਦੇ ਤੇ ਰੰਗ ਲੈ ਗਈ ਬੱਕਰੀ, ਬਾਜੀ ਆਪਦੇ ਤੇ ਵੀ ਲੈ ਜਾਂਦੀ ਹੈ, ਬਾਜਾ ਬੱਕਰਾ ਆਪਦੇ ਤੇ ਵੀ ਕੱਢ ਦਿੰਦਾ ਬੱਚੇ, ਤੇ ਵਧੀਆ ਕੁਆਲਿਟੀ ਦਾ।
ਬਾਕੀ ਕਾ ਹਾਂਜੀ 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 ਹਾਂਜੀ
ਬਾਕੀ ਇਹਨਾਂ ਦਾ ਤੈਨੂੰ ਮੈਂ ਹੋਰ ਵੀ ਰਿਜ਼ਲਟ ਦੱਸਦਾ। ਆ ਫੜੀ ਮੇਮਣੀ ਬਈ ਉਹਨਾਂ ਨੇ ਵੀ ਇੱਕੋ ਹੀ ਨਕਸ਼ੇ ਦੀਆਂ ਨੇ ਜਮਾਂ, ਇੱਕ ਨੂੰ ਲੁਕੋ ਲੈ ਦੂਈ ਪਛਾਣ ਨਹੀਂ ਸਕਦਾ ਅਣਜਾਣ ਬੰਦਾ, ਪਾਲੀ ਪਛਾਣ ਲੂ, ਅਣਜਾਣ ਨਹੀਂ ਪਛਾਣ ਸਕਦਾ।
ਹਾਂਜੀ ਹਾਂਜੀ, ਇੱਕ ਛੱਡ ਦੇ ਇਸ ਤਰ੍ਹਾਂ।
ਹਾਂ ਵੀ ਇੱਕੋ ਹੀ ਨਕਸ਼ਾ, ਇੱਕੋ ਹੀ ਇਹਨਾਂ ਦੀ ਸਿੰਗੀ ਹੈ ਤੇ ਇੱਕੋ ਹੀ ਇਹਨਾਂ ਦੇ ਕੰਨ ਨੇ। ਕੁਆਲਿਟੀ ਦੇਖ ਲਓ ਵੀ ਹੈ ਜੀ, ਤੇ ਰਹਿੰਦੀਆਂ ਵੀ ਇਕੱਠੀਆਂ ਹੀ ਹੋਣਗੀਆਂ, ਇੱਕੋ ਹੀ ਹਾਣ ਪਰਵਾਣ ਦੀਆਂ ਨੇ, ਇੱਕੋ ਹੀ ਮਾਂ ਦੀਆਂ ਹੋਣੀਆਂ।
ਹਾਂਜੀ, ਇਹ ਅਲੱਗ ਅਲੱਗ ਹੈ।
ਕੱਢਣੇ ਜੀ
ਨਹੀਂ ਨਹੀਂ, ਇਕੱਠੀਆਂ
ਆ ਇੱਕ ਉਹ ਕਾਲੀ ਦੀਆਂ ਆ ਭੈਣਾਂ, ਭੈਣਾਂ
ਭੈਣਾਂ, ਭੈਣਾਂ ਹੀ ਨੇ ਜੀ, ਫਿਰ ਇੱਕ ਮਾਂ ਦੀਆਂ ਹੀ ਨੇ।
ਤਿੰਨ ਆ, ਤਿੰਨੇ ਭੈਣਾਂ।
ਤਿੰਨ ਆ, ਤਿੰਨ ਭੈਣਾਂ ਆ, ਇੱਕ ਘਰ ਆ
ਅੱਛਾ, ਤਿੰਨ ਭੈਣਾਂ ਨੇ। ਇਹਨਾਂ ਦੀ ਮਾਂ ਕਿਹੜੀ ਹੈ?
ਉਹ ਕਾਲੀ
ਫਿਰ ਇਹਨਾਂ ਦੀ ਮਾਂ ਤਾਂ ਦਿਖਾ ਸਾਨੂੰ ਯਾਰ। ਨਾ ਵੀ ਬੱਕਰੀ ਵੀ ਚੰਗੀ ਹੈ, ਕਿਆ ਲੇਖਾ ਹੈ। ਆ ਗਈ ਜੀ ਇਹਦੀ ਮਾਂ,
ਆ, ਲਾਲ ਸ਼ੀਰੀ ਪਾਰ ਕਰਦੇ।
ਆ ਉਹਨੂੰ ਪਰੇ ਕਰ ਦੇ। ਆ ਇਹਨਾਂ ਦੀ ਮਾਂ ਆ ਗਈ ਬਾਈ, ਤੇ ਜਿਹਦੇ ਕੰਨ ਦਾ ਕੋਈ ਹਿਸਾਬ ਨਹੀਂ, ਸਿੰਗੀ ਵੀ ਬਹੁਤ ਸੋਹਣੀ ਹੈ ਤੇ ਚੌਕਣੀ ਪਈ ਹੈ ਜਮਾ ਤਰੌਤੀਦਾਰ ਬੱਕਰੀ।
ਇਹ ਥਣ ਥਣ ਦਿਖਾਉਣੇ ਆ।
ਅੱਛਾ ਜੀ, ਵੀ ਇਹ ਜੇ ਚੁੰਗਦੀਆਂ ਨੇ।
ਹਾਂ, ਸਾਨੂੰ ਇਹ ਆ ਚੁੰਗਦੇ
ਹਾਂਜੀ ਹਾਂਜੀ, ਚੁੰਗਦੀਆਂ।
ਵਾਹ ਬਾਈ ਵਾਹ, ਵਧੀਆ ਪੱਠਾਂ ਤਿਆਰ ਕਰਤੀਆਂ ਤਿੰਨੇ ਨੇ। ਆ ਚੁੰਗ ਨਾ ਜਾਵੇ ਬਾਈ।
ਨਹੀਂ ਨਹੀਂ, ਕੋਈ ਨੀ।
ਵਾਹ ਜੀ ਵਾਹ।
ਸ਼ੀਰੀ ਸ਼ੀਰੀ ਬਾਹਰ ਕਰਦੇ।
ਆ ਕਰੀ ਮਿਲਾ ਪਰਾਂ ਬੋਝ ਕੇ ਪਰਾਂ ਦੀ। ਆਹ ਦੇਖੋ ਜੀ ਇਹਦੇ ਥਣ, ਬੱਕਰੀ ਦੇ ਪੂਰਾ ਥਣ ਚੱਡਾ ਲੰਬਾ ਹੈ ਤੇ ਵਧੀਆ ਕੁਆਲਿਟੀ ਦੀ ਜੜ ਵਾਲੀ ਬੱਕਰੀ।
ਲਓ ਜੀ, ਪੂਰੀ ਦੁੱਧ ਵਾਲੀ ਬੱਕਰੀ ਹੈ ਜੀ। ਕੰਨ ਬੰਨਾ ਵੀ ਬਹੁਤ ਹੈ, ਕੱਦ ਕੰਨੀ ਕਦੇ ਨਾ ਜਾਓ।
ਇੱਕ ਮਿੰਟ
ਬੱਕਰੀ ਦੀ ਨਸਲ ਵੀ ਦੇਖੋ, ਦੁੱਧ ਵਾਲੀ ਵੀ ਦੇਖੋ ਆਪਾਂ।
ਆ ਬਾਈ, ਛੱਡ ਬੱਕਰੀ ਇੱਧਰ।
ਕੱਦ ਤਾਂ ਤੁਹਾਡੀ ਸੇਵਾ ਨੇ ਵਧਾਉਣਾ ਜੀ।
ਆ ਫੜ ਮਾੜੀ।
ਕਿਉਂ ਜੀ? ਸੇਵਾ ਨਾਲ ਕੁਛ ਵੀ ਕਰ ਲੈ ਭਾਈ, ਜਵਾਕ ਨੂੰ ਖੁਰਾਕ ਖਵਾ ਦੇ, ਉਹ ਕੱਦ ਕਰ ਜੂਗਾ। ਲੈ ਬਾਈ, ਇੱਕ ਬੱਕਰਾ ਫੜ ਲਿਆ ਤੇਰਾ, ਇੱਕ ਚੰਗੀ ਫੜ ਲਿਆ ਬੱਕਰੀ। ਆਪਾਂ ਬਾਹਲੀ ਵੱਡੀ ਵੀਡੀਓ ਨਹੀਂ ਚੱਲਦੀ। ਹੈਂ? ਅੱਛਾ, ਲਿਆ ਬੱਕਰਾ ਪਹਿਲੇ ਸੂਏ ਦੀ ਜੀ।
ਇਹ ਪੰਜ ਪੰਜ ਹੋਣੀ ਆ ਮੇਰਾ ਖਿਆਲ ਇਹ।
ਇੱਕ ਬੱਕਰੀ ਨੇ ਪੰਜ ਪੱਠਾਂ ਦੇਤੀਆਂ, ਤੇਰੇ ਤਾਂ ਬੇੜੇ ਤਾਰ ਤੇ।
ਹਾਂ, ਹਾਂਜੀ।
ਇੱਕ ਬੱਕਰੀ ਨੇ ਪੰਜ ਪੱਠਾਂ ਦੇਤੀਆਂ ਬਾਈ, ਛੇਵੀਂ ਹਜੇ ਆਪ ਖੜੀ ਐ। ਕੀ ਘਾਟ ਛੱਡਤੀ? ਅਗਲਾ ਕਹਿੰਦਾ ਬੱਕਰੀ ਘਾਟਾ ਦਿੰਦੀ ਐ। ਜੇ ਅੱਜ ਲੱਖਾਂ ਦੀ ਲਾਲੇ ਵਰਗੇ ਤੋਂ 2 ਲੱਖਾਂ ਦੀ ਮੈਂ ਖਰੀਦ ਲਿਆ, ਕੋਈ ਘਾਟਾ ਨਹੀਂ ਦਿੰਦੀ ਜੇ ਖੜੀ ਰਹੇ।
ਉਹ ਦੂਜੋ ਉਹ ਡੱਬੀ ਲੈ ਗੱਲੀ, ਇਹ ਬਾਹਰ ਕੱਢ ਸਕਦੀ, ਉਹ ਡੱਬੀ ਲੈ ਗੱਲੀ।
ਖੜੀ ਚਾਹੀਦੀ ਐ ਬੱਕਰੀ, ਤੰਦਰੁਸਤੀ ਚਾਹੀਦੀ ਐ। ਇਹ ਹਜੇ ਸੂਈ ਨਹੀਂ ਬਾਈ,
ਨਾ ਨਾ, ਇਹ ਤਾਂ ਵੰਡ ਉੱਧਰ ਤੁਰੀਆਂ ਫਿਰਦੀਆਂ।
ਦੋ ਦੰਦ ਹੋ ਗਈ, ਅਜੇ ਤਾਂ ਸੂਈ ਨਹੀਂ ਜੀ।
ਹਾਂਜੀ, ਆ ਬੱਕਰੀ ਉੱਧਰ ਮੋੜ ਕੇ ਲੈ ਨੂੰ।
ਹਾਂ, ਬਹੁਤ ਕੱਦ ਕੱਢੂਗੀ ਪੱਠ ਹਜੇ।
ਹਾਂਜੀ।
ਇਹਨੂੰ ਹੁਣ ਅੱਸੂ ਉੱਸੂ ਚ ਗਾਹਾਂ ਹੀ ਭਰਾਈ।
ਹਾਂਜੀ, ਆ ਬਾਈ, ਆਪਾਂ ਪਿੱਛੇ, ਤੁਸੀਂ ਮਾੜੇ ਪਿੱਛੇ ਜਾਓ, ਬੱਕਰੀ ਇੱਦਾਂ ਕਰਨੀ, ਇੱਦਾਂ ਇਹ ਪਿੱਛੇ ਮੈਂ
ਲਓ ਜੀ, ਇੱਥੇ ਪਿੱਛੇ ਪਿਆ, ਇੱਥੇ ਆ ਠਿਕਾਣੇ ਤੇਰੇ ਪਾ ਬੱਦਰੀ ਬਾਈ, ਉੱਥੇ ਆ, ਇੱਥੇ ਠਿਕਾਣੇ ਤੇ ਆ ਜਾ, ਆ ਜਾ। ਹੁਣ ਸਾਡੀ ਫੋਟੋ ਸਾਰਿਆਂ ਦੀ, ਲਾਲੇ ਦੀ, ਸਾਰਿਆਂ ਦੀ, ਬਾਈਆਂ ਦੀ। ਇੱਧਰ ਆ ਜਾਓ ਪਿੱਛੇ ਕਾਲੇ, ਫੋਟੋ ਕਰਾ ਲਓ।
ਰੱਸੀ ਲੰਮੀ ਕਰਕੇ ਪਾ ਲਾ।
ਕੋਈ ਟਕਾਈ ਨਾ, ਟਕਾਈ ਨਾ, ਕਾਹਲਾ ਨਾ ਕਰ। ਮੋੜ ਲੈ, ਗੰਢ ਮੋੜ ਦੇ ਇੱਥੇ,
ਆ ਇੱਥੇ ਥੋੜੀ ਜਿਹੀ ਕਰਕੇ ਪਾ ਲਾ।
ਢਿੱਲੀ ਬੰਨ੍ਹਦੀ। ਇਹ ਧੌਣ ਹੈ ਬੱਕਰੇ ਦੀ, ਸਿੰਗੀ ਕੁਆਲਿਟੀਦਾਰ, ਉੱਚਾ ਮੱਥਾ, ਉੱਚੇ ਮੱਥੇ ਦਾ ਬੋਕ ਹੈ, ਵਧੀਆ ਕੁਆਲਿਟੀਦਾਰ ਹੈ ਤੇ ਕੰਨ ਵੀ ਬਹੁਤ ਚੌੜਾ ਹੈ ਤੇ ਪੱਕਾ ਲੋਹਾ, ਜਿਹਨੂੰ ਕਿਹਾ ਗਿਆ ਪੱਕਾ ਲੋਹਾ। ਤੇ ਹੁਣ ਆਪਾਂ ਬਹੁਤੀ ਦੂਰ ਨਾ ਜਾਈਏ, ਫੋਟੋ ਕਰਾ ਲਈਏ ਸਾਰੇ ਬਾਈ, ਵਧੀਆ ਜੀ।
ਹਾਂ ਬੇਟਾ, ਇੱਕ ਨੰਬਰ ਤੂੰ ਬੋਲਦੇ।
ਇੱਕ ਤੂੰ ਬੋਲ
ਇਹ
84272 99929।
ਦੁਬਾਰਾ,
84272 99929।
ਤੇ ਇੱਕ ਨੰਬਰ ਹੈਗਾ ਜੀ ਆਪਣੇ 0097450539694, 50539694, ਇਹ ਕਤਰ ਦਾ ਨੰਬਰ ਹੈ ਜੀ ਇਹ।
ਤੁਸੀਂ ਬੋਲੋ ਮੁੰਡਾ।
00974 50539694, ਇਹ ਕਤਰ ਦਾ ਨੰਬਰ ਆ। ਦੂਸਰਾ ਜਿਹੜਾ ਇੰਡੀਆ ਨੰਬਰ, ਉਹ ਮੇਰੇ ਬੇਟੇ ਦਾ ਜੀ, ਇਹਨਾਂ ਦਾ 84272 999 99 99929।
ਧੰਨਵਾਦ ਜੀ।
ਪਿੰਡ ਆਪਣਾ ਹੈਗਾ ਨੂਰ ਮਹਿਲ, ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ।
ਨੂਰ ਮਹਿਲ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ, ਪਿੰਡ ਨੂਰ ਮਹਿਲ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੋਈ ਸਾਤੋਂ ਗਲਤੀ ਦਾ ਲਫ਼ਜ਼ ਬੋਲਿਆ ਗਿਆ ਹੋਵੇ ਤਾਂ ਸਾਨੂੰ ਆਪਦਾ ਅਣਜਾਣ ਬੱਚਾ ਸਮਝ ਕੇ ਮਾਫ ਕਰਿਓ ਵੀਰੇ।
ਕਰਾਓ ਕਰਾਓ, ਤੁਸੀਂ ਆਓ।
ਤੇ ਹਾਂ, ਜਿਹੜੀ ਛੋਟੀ ਘੁੰਗਰੀ ਦੀਆਂ ਗਾਨੀ ਹੈ, ਇਹ ਕਿੱਥੋਂ ਲੈ ਕੇ ਆਏ ਹੋ?
ਹਾਂਜੀ, ਇਹ ਜੀ ਪਾਕਿਸਤਾਨ ਤੋਂ ਗਾਨੀਆਂ ਮੰਗਾਈਆਂ ਮੈਂ। ਮੈਂ ਇਸ ਟਾਈਮ ਰਹਿ ਰਿਹਾ ਕਤਰ ਵਿੱਚ, ਤੇ ਇਹ ਆਪਣੇ ਮੁਹੰਮਦ ਉਸਮਾਨ ਸਾਹਿਬ ਜੀ ਆ ਆਪਣੇ ਬੂਰੇਵਾਲ ਸ਼ਹਿਰ ਤੋਂ, 199 ਚੱਕ ਫੌਜੀਆਂ ਵਾਲਾ ਪਿੰਡ ਹੈ ਉਹਨਾਂ ਦਾ, ਉੱਥੋਂ ਮੈਂ ਗਾਨੀਆਂ ਮੰਗਾਈਆਂ ਹੋਈਆਂ।
ਅੱਛਾ ਅੱਛਾ ਜੀ,
ਤੇ ਜਿਹੜੀ ਛੋਟੀ ਘੁੰਗਰੀ ਵਿੱਚ ਖੜਮੀ, ਇਹ ਅਸੀਂ ਸਪੈਸ਼ਲ ਗਾਨੀ ਬੱਕਰੇ ਵਾਸਤੇ ਬਣਾਈ ਹੋਈ ਆ।
ਹਾਂਜੀ,
ਬਾਕੀ 100 125 ਗਾਨੀ ਮੇਰੇ ਘਰ ਪਈ ਆ ਇਸ ਟਾਈਮ।
ਅੱਛਾ ਜੀ,
ਤੇ ਸ਼ੌਂਕ ਸਾਨੂੰ ਗਾਨੀਆਂ ਦਾ ਬਹੁਤ ਸੀਗਾ ਤੇ ਸਾਡਾ ਸ਼ੌਂਕ ਪੂਰਾ ਹੋਇਆ। ਤੇ ਬਾਕੀ ਅਸੀਂ ਅੱਲਾਹ ਅੱਗੇ ਦੁਆ ਕਰਦੇ ਹਾਂ ਵੀ ਉਹ ਅੱਲਾਹ ਤਾਲਾ ਉਹਨੂੰ ਜੰਨਤ ਨਸੀਬ ਕਰੇ ਇਸਮਾਇਲ ਧੂਰੀ ਵਾਲੇ ਨੂੰ। ਅੱਜ ਤੋਂ 25 ਸਾਲ ਪਹਿਲਾਂ ਮੇਰੇ ਵਾਸਤੇ ਗਾਨੀਆਂ ਲੈ ਕੇ ਆਇਆ ਸੀਗਾ, ਤੇ ਮੈਂ ਚਲੇ ਗਿਆ ਬਾਹਰ, ਤੇ ਫਿਰ ਗਾਨੀਆਂ ਉਹਨਾਂ ਦੇ ਸਦਰੂ ਦੇ ਉਹਦੇ ਬੇਟੇ ਕੋਲ ਪਈਆਂ।
ਹਾਂਜੀ, ਸ਼ੁਰੂ ਤੋਂ ਉਹ ਲੈ ਕੇ ਆਏ।
ਸਾਡਾ ਉਹਨੂੰ ਬਹੁਤ ਦੀਦਮਾਨ ਕੀਤਾ। ਬਾਕੀ ਸਾਨੂੰ ਸ਼ੌਂਕ ਸੀ ਗਾਨੀਆਂ ਦਾ, ਤਾਂ ਮੇਰਾ ਸ਼ੌਂਕ ਬਹੁਤ ਸਾਡਾ ਜਾਣੀ ਜੋ ਮੈਂ ਚਾਹਿਆ ਉਹ ਮੇਰਾ ਹੋਇਆ। ਤੇ ਇਹ ਛੋਟੀ ਘੁੰਗਰੀ ਜਿਹੜੀ ਗਾਨੀ ਆ, ਇਹ ਖੜਵੀਂ ਘੁੰਗਰੀ, ਇਹਨੂੰ ਆਪਾਂ ਦੂਜੀ ਕੰਜਰੀ ਘੁੰਗਰੀ ਵੀ ਕਹਿੰਦੇ ਆ, ਤੇ ਇਹਨੂੰ ਖਰਬੂਜਾ ਟਾਈਪ ਵੀ ਕਹਿੰਦੇ ਆ।
ਹਾਂ, ਹਾਂਜੀ,
ਇਹ ਇੱਕ ਗਾਨੀ ਇਹ, ਬਾਕੀ ਮੇਰੇ ਕੋਲ ਹੋਰ ਬਹੁਤ ਜ਼ਿਆਦਾ। ਤੇ ਬਾਕੀ ਅਸੀਂ ਇਹ ਚੰਡੀਗੜ੍ਹੀਆ ਬਾਈ ਹੁਣੀ ਆਏ ਹੋਏ ਆ, ਤੇ ਇਹਨਾਂ ਵਾਸਤੇ ਅਸੀਂ ਜਿੰਨੀਆਂ ਕਹਿਣਗੇ ਤੇ ਇਹਨਾਂ ਵਾਸਤੇ ਪਹਿਲ ਆ ਗਾਨੀਆਂ ਦੀ।
ਅੱਛਾ ਜੀ,
ਇਹ 20 ਕਹਿਣ, 25 ਕਹਿਣ, ਤੇ ਅਸੀਂ ਇਹਨੂੰ ਮੰਗਾ ਕੇ ਦੇਵਾਂਗੇ, ਜ਼ਰੂਰ ਮੰਗਾ ਕੇ ਦੇਵਾਂਗੇ। ਬਾਕੀ ਕੋਈ ਅਸੀਂ ਪੈਸਿਆਂ ਦਾ ਮੈਟਰ ਨਹੀਂ ਕਰਦੇ, ਸਾਨੂੰ ਪੈਸਿਆਂ ਪਿੱਛੇ ਜਾਣਾ ਜਾਂ ਕੋਈ, ਸਿਰਫ ਬਾਈ ਦਾ ਸ਼ੌਂਕ ਆ, ਇਹਦਾ ਸ਼ੌਂਕ ਅਸੀਂ ਪੂਰਾ ਕਰਾਵਾਂਗੇ।
ਧੰਨਵਾਦ ਜੀ ਬਹੁਤ ਬਹੁਤ।
ਬਾਕੀ ਕਰਾਉਣ ਵਾਲਾ ਮਾਲਕ ਆ ਬਾਬਾ ਬੁੱਲੇ ਸ਼ਾਹ ਕਾਦਰੀ, ਤੇ ਅਸੀਂ ਸਿਰਫ ਉਹਨੂੰ ਚਰਨਾਂ 'ਚ ਧੂੜ ਆ। ਬਾਕੀ ਸ਼ੌਂਕ ਜਿਹਨੂੰ ਚਾਹਵੇ ਰੱਬ ਉਹਨੂੰ ਹਾਸਲ ਕਰਾਉਂਦਾ। ਸ਼ੌਂਕ ਬਾਈ ਦਾ ਆਪਾਂ ਜ਼ਰੂਰ ਪੂਰਾ ਕਰਾਵਾਂਗੇ, ਚਾਹੇ 20 ਕਵੇ 50 ਕਵੇ, ਉਹ ਗਾਨੀਆਂ ਦੀ ਜ਼ਰੂਰ ਮਿਲਣਗੀਆਂ। ਤੇ ਠੀਕ ਹੈ ਜੀ, ਠੀਕ ਹੈ ਜੀ, ਹਾਂਜੀ।
ਇਹ ਸ਼ਾਰਟ ਅੱਡੇ ਪਾ ਦੀ, ਰੀਲ ਬਣਾ ਕੇ ਅੱਡੇ ਪਾ ਦੀ। ਹਾਂਜੀ, ਇਹ ਅੱਡੇ ਪੈ ਜੂਗੀ।